ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਅੱਗੇ ਲੱਗ।
ਅੱਜ ਸੁਰਸਿੰਘ ਨਗਰ ਵਿਖੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਖਸ਼ਿਸ਼ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ, ਬਾਬਾ ਬਿਧੀ ਚੰਦ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ, ਜੋੜ ਮੇਲੇ ਦੀ ਹਾਜ਼ਰੀ ਹੁਣ ਕੱਲ੍ਹ ਨੂੰ ਨਗਰ ਕੀਰਤਨ ਮਹਾਰਾਜ ਦੇ ਗੁਰੂ ਅਮਰਦਾਸ ਸਾਹਿਬ ਜੀ, ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਗੁਰਪੁਰਬ ਦੀ ਹਾਜ਼ਰੀ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਸੁਰਸਿੰਘ ਨਗਰ ਤੋਂ ਨਗਰ ਕੀਰਤਨ ਸ੍ਰੀ ਗੋਇੰਦਵਾਲ ਸਾਹਿਬ ਜੀ ਸਵੇਰੇ ਅੱਠ ਵਜੇ ਰਵਾਨਗੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਨਾਲ ਸ੍ਰੀ ਗੋਇੰਦਵਾਲ ਸਾਹਿਬ ਜੀ ਨੂੰ ਰਵਾਨਗੀ ਹੋਵੇਗੀ। ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਸ਼ਤਾਬਦੀ ਗੁਰਪੁਰਬ ਦੀ ਹਾਜ਼ਰੀ ਵਿੱਚ ਸੰਗਤਾਂ ਨਗਰ ਕੀਰਤਨ ਵਿੱਚ ਨਾਲ ਹਾਜ਼ਰੀਆਂ ਲਾਈਏ ਔਰ ਗੁਰੂ ਅਮਰਦਾਸ ਸਾਹਿਬ ਜੀ ਦੇ ਦਰ ਤੇ ਹਾਜ਼ਰੀ ਲਾਉਣ ਵਾਸਤੇ ਨਗਰ ਕੀਰਤਨ ਗੋਇੰਦਵਾਲ ਸਾਹਿਬ, ਬਾਉਲੀ ਸਾਹਿਬ, ਦਰਬਾਰ ਸਾਹਿਬ ਤੋਂ ਰਵਾਨਗੀ ਹੋਵੇ। ਸਾਰੀਆਂ ਸੰਗਤਾਂ ਨੂੰ ਸੁਰਸਿੰਘ ਜੋੜ ਮੇਲੇ ਵਿੱਚ ਆਇਆਂ ਨੂੰ ਤੇ ਸਾਰੇ ਮਹਾਂਪੁਰਸ਼ਾਂ ਨੂੰ, ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ।
ਉਹ ਪੱਖੀ ਫੜੀ ਹੈ, ਪੱਖਾ ਵੱਡਾ ਹੋਈ ਬਾਬਾ ਜੀ ਗੱਡੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ
ਗੱਜ ਕੇ ਨਿਕਲ ਨਿਹਾਲ ਹੋ ਜਾਵੇ, ਜਾਵੇ ਨਿਹਾਲ ਹੋ ਜਾਵੇ, ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਭਾਵੇ।
ਸਾਡੇ ਦਸਵੇਂ ਪਾਤਸ਼ਾਹ ਦੀ ਜੋ ਸਾਜੀ ਨਵਾਜੀ ਫੌਜ ਵੱਲੋਂ ਜੋ ਨਿਸ਼ਕਾਮ ਸੇਵਾ ਕਰਕੇ ਜਿਹੜਾ ਸੇਵਾ ਕੀਤਾ ਸੀ, ਉਹਨਾਂ ਦਾ ਸਾਲਾਨਾ ਜੋੜ ਮੇਲਾ ਸਾਡੇ ਜੋ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਦੇ ਬਹੁਤ ਪਰਮ ਸੇਵਕ ਸੰਤ ਬਾਬਾ ਬਿਧੀ ਚੰਦ ਜੀ, ਜਿਨ੍ਹਾਂ ਕਿਹਾ ਗੁਰੂ ਕਾ ਛੀਨਾ, ਤੇ ਉਹਨਾਂ ਦੇ ਅੱਜ ਸਾਲਾਨਾ ਜੋੜ ਮੇਲਾ ਜਿਹੜਾ ਮਨਾਇਆ ਜਾ ਰਿਹਾ ਬੜੀ ਧੂਮਧਾਮ ਨਾਲ। ਤੇ ਬਾਬਾ ਜੀ ਜਿਹੜੇ ਆ, ਜਿਹੜੇ ਦੀ ਲਹਿਰ ਤਸਵੀਰਾਂ ਦਿਖਾ ਰਹੇ ਆ, ਜਥੇਦਾਰ ਬਾਬਾ ਅਵਤਾਰ ਸਿੰਘ ਜੀ ਔਰ ਜੋ ਸਾਡੇ ਬਾਬਾ ਦਇਆ ਸਿੰਘ ਜੀ, ਜਿਨ੍ਹਾਂ ਦੇ ਉਹਨਾਂ ਦੇ ਉੱਤਰਾਧਿਕਾਰੀ ਅੱਜ ਜੋ ਮੇਲੇ ਦੇ ਸਮੂਹ ਸੰਗਤਾਂ ਨੂੰ ਨਿਹਾਲ ਕਰ ਰਹੇ, ਜਿਹਦੇ ਲਹਿਰ ਤਸਵੀਰ ਅਸੀਂ ਸੁਰ ਸਿੰਘ ਝਬਾਲ ਤੋਂ ਦਿਖਾ ਰਹੇ ਹਾਂ। ਆਓ ਅਸੀਂ ਜਿਹੜਾ ਮੌਕੇ ਤੇ ਅਸੀਂ ਦਿਖਾ ਰਹੇ ਹਾਂ ਕਿ ਜਿਹੜੀ ਇੱਥੇ ਹੁਣ ਮਹਾਰਾਜ ਗੁਰੂ ਸਾਹਿਬ ਦੀਆਂ ਜੋ ਫੌਜਾਂ ਹੈ, ਉਹਨਾਂ ਨੂੰ ਆਪਣੇ ਜੌਹਰ ਦਿਖਾਉਣਗੇ, ਜਿਹੜੇ ਜੌਹਰ ਦਿਖਾਉਣਗੇ ਘੋੜਸਵਾਰ ਔਰ ਗੱਤਕਾ ਬਾਜੀ ਤੇ ਇਹਨਾਂ ਨਾਲ ਨੇਜੇ ਔਰ ਜੋ ਵੀ ਸ਼ਸਤਰ ਆ, ਉਹਨਾਂ ਦੇ ਨਾਲ ਨਵਾਜਿਆ ਗਿਆ ਸੀ, ਉਹ ਆਪਣੇ ਜੌਹਰ ਦਿਖਾਉਣਗੇ। ਜਿਹਦੀ ਸਮੂਹ ਇਹ ਲਹਿਰ ਤਸਵੀਰ ਅਸੀਂ ਦਿਖਾ ਰਹੇ ਹਾਂ, ਦੇਖਿਆ ਸਾਰੇ ਸਾਰੇ ਪਾਸ- ਪਾਸੇ ਤੋਂ ਤੇ ਬਾਬਾ ਜੀ ਦੀ ਜੋ ਦਸਵੇਂ ਪਾਤਸ਼ਾਹ ਦੀ ਸਾਜੀ ਨਵਾਜੀ ਫੌਜ ਆ, ਉਹ ਜਿਹੜੀ ਬੇਇੰਤਹਾ ਗੁਰੂ ਸਾਹਿਬ ਦੀਆਂ ਗਰੀਬ ਗੁਰਬੇ ਦੀ ਰੱਖਿਆ ਕਰਦੇ ਆ ਰਹੇ ਸੀ, ਧੀਆਂ ਭੈਣਾਂ ਦੀ ਰੱਖਿਆ ਕੀਤੀ ਆ, ਜੋ ਇਹ ਹੀ ਲਾਡਲੀ ਫੌਜ ਨੇ ਗਰੀਬ ਵਿੱਚ ਜਿੱਥੇ ਮਾਣ ਹੈ। ਅਗਰ ਇਹ ਨਾ ਹੁੰਦੇ ਤੇ ਹਮ ਨਾ ਹੁੰਦੇ, ਕਿਉਂਕਿ ਇਹਨਾਂ ਦੀ ਕਿਰਪਾ ਦੇ ਨਾਲ ਹੀ ਜਿਹੜਾ ਭਾਰਤ ਸਰਕਾਰ ਔਰ ਬਾਹਰਲੇ ਕੰਟਰੀਆਂ ਦੇ ਵਿੱਚ ਸਿੱਖੀ ਦਾ ਜਿਹੜਾ ਉਹ ਇਹਨਾਂ ਨੇ ਕਿੱਲਾ ਗੱਡਿਆ। ਲਾਡਲੀ ਫੌਜ ਗੁਰੂ ਸਾਹਿਬ ਜੀ ਜਿਹੜੀ ਉਹ ਉਹਨਾਂ ਦੀ ਲੈ ਤਸਵੀਰ ਅਸੀਂ ਦਿਖਾ ਰਹੇ ਹਾਂ।
ਬਾਬਾ ਬਟਾਲਾ ਸਾਹਿਬ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਚੱਲ ਕੇ ਆਏ ਹੈ। ਔਰ ਸਿੱਖ ਪੰਥ ਦਾ ਮਹਾਨ ਢਾਡੀ ਜਥਾ ਹੈ ਗਿਆਨੀ ਤਰਸੇਮ ਸਿੰਘ ਸੇਮਾ ਮੋਰਾ ਵਾਲੀ, ਉਹ ਵੀ ਮਹਾਨ
ਤੁਸੀਂ ਨਾ
ਸਾਡੇ ਦਰਮਿਆਨ ਜਿੰਨੇ ਵੀ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਸਾਡੇ ਦਰਮਿਆਨ ਆਏ ਹੈ ਜੀ। ਇਹ ਕਹਿੰਦੇ ਮੇਰੇ ਖਿਆਲ ਆਹ ਮਾਈਕ ਦੀ ਬੈਟਰੀ ਪੈਣ ਵਾਲੀ ਹੈ। ਆ ਜਾਵੇ ਵਾਹ ਵੀ ਰਾਜਾ ਵੀ ਆ ਗਿਆ ਮਾਰੀ ਮਿਲ ਕੇ ਪਿੰਡ ਵਾਲਾ ਦੌਲਤਪੁਰ ਸਾਹਿਬ ਨਾਲ ਮਲਕੀਤ ਸਰਪੰਚ ਚੀਮਿਆਂ ਵਾਲੇ। ਭਲਵਾਨੀ ਇਸੇ ਗਰਾਊਂਡ ਵਿੱਚ ਤੁਸੀਂ ਆਪਣੇ ਸਮੇਂ ਵਿੱਚ ਕਬੱਡੀ ਖੇਡਦੇ ਰਹੇ ਹੈ। ਔਰ ਮੈਂ ਦੇਖ ਰਿਹਾ ਸਾਹਮਣੇ ਸੋਗੇ ਵਾਲਾ ਟਾਵਰ, ਉਹ ਵੀ ਖੇਡ ਦੇ ਮੈਦਾਨ ਵਿੱਚ ਆ ਗਿਆ ਕਿਉਂਕਿ ਬਲਪੁਰੀਆ। ਔਰ ਸਾਡੇ ਦਰਮਿਆਨ ਪੰਜਾਬ ਹੈਡਲਾਈਨਜ਼, ਦਿੱਲੀ ਪੰਜਾਬ ਟਾਈਮਜ਼ ਤੇ ਸੱਚੀ ਸੁੱਚੀ ਗੁਰਬਾਣੀ, ਇਹ ਸਾਡੇ ਵੀਰ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਪੱਤਰਕਾਰ ਭਾਈਚਾਰਾ ਸਾਡੇ ਦਰਮਿਆਨ ਆਏ ਹੈ ਜੀ। ਇਹ ਕਹਿੰਦੇ ਹੈ ਉੱਥੇ ਆਜ਼ਾਦ ਵੈਬ ਟੀਵੀ ਦੇ ਨਾਲ ਸੁਰ ਸਿੰਘ ਟੀਵੀ, ਜੋ ਮਹਾਂਪੁਰਸ਼ਾਂ ਦਾ ਦਲ ਪੰਥ ਦਾ।
ਕਿਆ ਲਓ ਇਹ ਤਾਂ ਬਾਬਾ ਜੀ ਦੇ ਕਰ ਲੈਣਾ ਵਰਤਾ ਰਹੇ ਆ ਬਾਬਾ ਜੀ ਦੱਸ ਕੇ ਜਥੇਦਾਰ ਬਾਬਾ ਜੀ ਦੇ ਜੋ ਹੀ ਯੋਰ ਨੇ ਫਿਰ ਯੋਰ ਨਾਲ ਗੱਲ ਕਰ।
ਸ਼ੁਭ ਨਾਮ ਬਾਜ ਸਿੰਘ, ਬਾਜ ਸਿੰਘ,
ਹਾਂ, ਜਥੇਦਾਰ ਬਾਬਾ ਬਾਜ ਸਿੰਘ।
ਜਥੇਦਾਰ ਬਾਜ ਸਿੰਘ, ਬਾਜ ਸਿੰਘ, ਹਾਂਜੀ।
ਤੇ ਅੱਜ ਦਾ ਜਿਹੜਾ ਮਨਾਇਆ ਜਿਹੜਾ ਸਾਲਾਨਾ ਸ਼ੁਭ ਦਿਹਾੜਾ ਜਿਹੜਾ ਮਨਾਇਆ ਜਾ ਮੇਲਾ ਜਿਹੜਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹਨਾਂ ਦੇ ਬਾਰੇ ਜੀ, ਇਹ ਜੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ, ਮੀਰੀਆਂ ਪੀਰੀਆਂ ਦੇ ਮਾਲਕ, ਬੰਦੀ ਛੋੜ ਦਾਤਾ, ਉਹਨਾਂ ਦੇ ਦਰ ਘਰੋਂ ਵਰਸਾਏ ਬਹਾਦਰ ਬਾਬਾ ਬਿਧੀ ਚੰਦ ਛੀਨਾ, ਗੁਰੂ ਕਾ ਛੀਨਾ, ਉਹਨਾਂ ਦੇ ਜੋ ਕਿ ਅੱਜ ਸਾਲਾਨੇ ਜੋੜ ਮੇਲੇ ਚੱਲ ਰਹੇ ਆ ਤੇ ਜੋ ਦੂਰੋਂ ਨੇੜੋਂ ਸੰਗਤਾਂ ਆਉਂਦੀਆਂ ਚੱਲ ਕੇ ਦਰਸ਼ਨ ਮੇਲੇ ਕਰਦੀਆਂ ਵਾ। ਤੇ ਜੋ ਗੁਰੂ ਹਰਗੋਬਿੰਦ ਸਾਹਿਬ ਤੋਂ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਬਹੁਤ ਤਗੜੇ ਵਾਰ ਹੋਏ, ਉਹਨਾਂ ਨੇ ਲਾਹੌਰੋਂ ਦੋ ਘੋੜੇ ਲਿਆਉਣੇ ਕੀਤੇ, ਜਿਵੇਂ ਮਹਾਂਪੁਰਖਾਂ ਦਾ ਹੁਕਮ ਸੀ ਉਸ ਤਰ੍ਹਾਂ ਨੇ ਹੁਕਮ ਨੂੰ ਮੰਨਿਆ। ਫਿਰ ਪੱਟੀ ਚੋਂ ਬਲਦੇ ਦਸ਼ਾਲੇ ਭੱਠ 'ਚ ਬਹਿ ਕੇ ਦਸ਼ਾਲੇ ਖੜੇ। ਮਹਾਰਾਜ ਛੇਵੇਂ ਪਾਤਸ਼ਾਹ ਦੇ ਗੁਰੂ ਹਰਗੋਬਿੰਦ ਸਾਹਿਬ ਨੇ ਚਾਰ ਲੜਾ ਜੰਗ ਲੜੇ, ਚਾਰ ਜੰਗ ਲੜੇ ਬਾਬੇ ਬਿਧੀ ਚੰਦ ਸਾਹਿਬ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਲੜ ਲੱਗ ਕੇ। ਉਹਨਾਂ ਨੇ ਫਿਰ ਜਦੋਂ ਬੜੇ ਖੁਸ਼ ਹੋ ਕੇ ਉਹਨਾਂ ਦੇ ਵਿੱਚ ਫਿਰ ਉਹਨਾਂ ਨੇ ਬਾਬੇ ਬਿਧੀ ਚੰਦ ਸਾਹਿਬ ਨੂੰ ਗਾਲ ਬੱਕਰੀ ਲੈ ਕੇ ਉਹਨਾਂ ਨੂੰ ਆਪਦੇ ਛੀਨਾ ਪਸੀਨਾ ਬਣਾਇਆ। ਮੈਂ ਕਿਹਾ ਬਿਧੀ ਚੰਦ ਛੀਨਾ ਗੁਰੂ ਕਾ ਛੀਨਾ।
ਉਹਨਾਂ ਨੇ ਫਿਰ ਵਰ ਦੇਣੇ ਕੀਤੇ, ਉਹਨੇ ਆ ਤੁਹਾਡੇ ਸਾਡੇ 'ਚ ਕੋਈ ਭੇਦ ਨਾ ਹੋਵੇ, ਇੱਕੋ ਜਿਹੀ ਚੋਰ ਮੋਰ ਹੋਊਗੀ ਜੀ। ਤੇ ਮਹਾਰਾਜ ਦੇ ਇਸ ਤਰ੍ਹਾਂ ਹੀ ਸੰਗਤਾਂ ਫਿਰ ਜੋ ਇਹਨਾਂ ਦੇ ਲੜ ਲੱਗੇ ਆ, ਜੋ ਜਿਨ੍ਹਾਂ ਦੇ ਲੜ ਲੱਗੇ, ਜਿਸ ਤਰ੍ਹਾਂ ਹੀ ਲੜ ਲੱਗੇ ਆ ਮਹਾਰਾਜ ਦੇ, ਉਸ ਤਰ੍ਹਾਂ ਆ ਕੇ ਸਾਲਾਨੇ ਜੋੜ ਮੇਲੇ ਮਨਾਉਂਦੇ ਆ। ਮਹਾਂਪੁਰਖਾਂ ਦੇ ਨਾਲ ਸੰਗਤਾਂ ਆਉਂਦੀਆਂ, ਸੰਗਤਾਂ ਦੇ ਨਾਲ ਮਹਾਂਪੁਰਖ ਜੋ ਵੀ ਆਪਦਾ ਅੱਗੇ ਦਾ ਵਿਚਾਰ ਹੁੰਦਾ ਉਸ ਤਰ੍ਹਾਂ ਹੀ ਦੱਸਦੇ, ਉਸ ਤਰ੍ਹਾਂ ਹੀ ਹੁੰਦਾ। ਹੁਣ ਗੋਇੰਦਵਾਲ ਸਾਹਿਬ ਬਹੁਤ ਤਗੜਾ ਮਹਾਂਪੁਰਖਾਂ ਨੇ ਇੱਕ ਤਰੀਕ ਤੋਂ ਲੰਗਰ ਚਾਲੂ ਕੀਤਾ ਵਾ। ਉੱਥੇ ਵੀ ਸੰਗਤਾਂ ਦੇ ਜਿਸ ਤਰ੍ਹਾਂ ਵਾਰ ਆ ਮਹਾਂਪੁਰਖਾਂ ਨੇ ਬੱਧੇ ਪਿੰਡੋਂ ਪਿੰਡੀ, ਉਸ ਤਰ੍ਹਾਂ ਹੀ ਉੱਥੇ ਸੰਗਤਾਂ ਜਾ ਕੇ ਰਾਤ ਦੇ ਡਿਊਟੀਆਂ ਨਿਭਾਉਂਦੀਆਂ। ਅਗਲੇ ਦਿਨ ਜੋ ਸੰਗਤ ਆਉਂਦੀ ਉਹਨਾਂ ਨੂੰ ਛੱਡਦੀ ਆ। ਗੁਰੂ ਅਮਰਦਾਸ ਰਾਮਦਾਸ ਜੀ ਦੇ ਉੱਥੇ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਸਾਲਾਨੇ ਜੋੜ ਮੇਲੇ ਵੀ ਚੱਲਦੇ, ਉਹ ਅਠਾਰਾਂ ਉੱਨੀ ਦੇ ਤਰੀਕ ਦੇ ਲਾਗੇ ਆਉਣੇ ਆ ਤੇ ਮਹਾਂਪੁਰਖਾਂ ਦੇ ਲੰਗਰ ਉੱਥੇ ਚੱਲਣ ਡਏ ਆ। ਅਸੀਂ ਤੇ ਇਹੋ ਹੀ ਕਹਿ ਸਕਦੇ ਆ, ਜੋ ਵੀ ਕੋਈ ਆ ਅੱਜ ਦੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਿਹੜਾ ਜੁੜਦਾ, ਉਹਦੀ ਮਹਾਰਾਜ ਸਦਾ ਸਦਾ ਲਈ ਉਹਦੀ ਸਾਂਝ ਹੁੰਦੀ ਆ, ਗੁਰੂ ਮਹਾਰਾਜ ਦੇ ਨਾਲ ਜੁੜਦਾ। ਚਲੋ ਠੀਕ ਆ, ਜਿੰਨੇ ਦੇਵੀ ਦੇਵਤੇ ਆ ਸਾਰੇ ਮਹਾਰਾਜ ਨੇ ਆਪਦੇ ਉਹਨਾਂ ਨੇ ਹੁਕਮ 'ਚ ਹੀ ਰੱਖੇ, ਕਿਸੇ ਨੂੰ ਚੰਗਾ ਨਾ ਮਾੜਾ ਉਹਨਾਂ ਨੇ ਕਿਸੇ ਨੂੰ ਨਹੀਂ ਬੋਲਿਆ। ਉਹਨਾਂ ਨੇ ਆਪਦੇ ਜੋ ਕਿ ਸਥਾਨ 'ਚ ਹੀ ਰੱਖਿਆ ਵਾ, ਹਰ ਇੱਕ ਦੇ ਜੋ ਵਾਰ ਆ, ਜੋ ਵੀ ਕੋਈ ਚੀਜ਼ ਉਹ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਆਪਾਂ ਨੂੰ। ਇਹ ਜਿਵੇਂ ਏਕਤਾ 'ਚ ਬਲ ਹੁੰਦਾ, ਗੁਰੂ ਮਹਾਰਾਜ ਨੇ ਏਕਤਾ ਰੱਖੀ ਆ ਤੇ ਏਕਤਾ 'ਚ ਹੀ ਰਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੇ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਹੋਈ ਹੈ। ਚਾਰ ਪਹਿਰ ਦਾ ਦਿਨ ਵੀ ਚੁੱਕਾ ਹੈ, ਚੌਥਾ ਪਹਿਰ ਚੱਲ ਰਿਹਾ। ਰਹਿੰਦੀਆਂ ਘੜੀਆਂ ਤੇ ਸਭ ਜੀਵ ਜੰਤੂ ਤੇ ਮਿਹਰਾਂ ਕਰਨ, ਸੁੱਖਾਂ ਦਾ ਵਰਤੀਤ ਕਰਨ ਗੁਰੂ ਸਾਹਿਬ। ਇਹ ਅੱਜ ਜਿਹੜੇ ਸਾਲਾਨੇ ਜੋੜ ਮੇਲੇ ਆ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਅਨਲ ਸਿੱਖ ਬਾਬਾ ਬਿਧੀ ਚੰਦ ਸਾਹਿਬ, ਜਿਨ੍ਹਾਂ ਨੇ ਆਪ ਦਾ ਰੂਪ ਬਣਾ ਲਿਆ। ਜਦੋਂ ਭੱਠ ਦੇ ਵਿੱਚ ਬੈਠੇ ਆ, ਸਰੀਰ ਜੋ ਦੋ ਤੇ ਜੋਤ ਇੱਕ ਹੋ ਗਈ। ਮਹਾਰਾਜ ਦੇ ਰੂਹ ਦੇ ਰੂਹ ਨਾਲ ਠੰਡੇ ਜਲ ਪਵਾਏ। ਗੁਰੂ ਸਾਹਿਬ ਭਾਈ ਕੀ ਡਰੋਲੀ ਬੈਠਾ ਤੇ ਸਿੱਖ ਭੱਠ ਦੇ ਵਿੱਚ ਪੱਟੀ ਦੇ ਵਿੱਚ ਬੈਠਾ। ਗੁਰੂ ਸਾਹਿਬ ਉਹਨਾਂ ਦਾ ਸੇਕ ਸੇਕ ਰਹੇ ਆ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਉਹਨਾਂ ਦੇ ਸਾਲਾਨੇ ਜੋੜ ਮੇਲੇ ਬਰਛੀਆਂ ਦੇ, ਧੰਨ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਸਾਲਾਨੇ ਜੋੜ ਮੇਲੇ ਮਨਾ ਰਹੇ ਆ। ਇਹ ਜਿਹੜਾ ਦਲ ਪੰਥ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਸੰਪਰਦਾ ਵਾ, ਸਤਿਗੁਰੂ ਦੀ ਕਿਰਪਾ ਦੇ ਨਾਲ ਬਾਬਾ ਸੋਹਣ ਸਿੰਘ ਸਾਹਿਬ ਜੀ ਸੱਚਖੰਡ ਵਾਸੀ, ਜਿਹੜੇ ਬਹੁਤ ਵੱਡੇ ਬੜੇ ਕੀ ਉਹਨਾਂ ਨੂੰ ਕਹਿ ਦਈਏ, ਬਾਬਾ ਬਿਧੀ ਚੰਦ ਸੀ ਸਮਝੋ, ਉਹਨਾਂ ਨੇ ਸੰਪਰਦਾਵਾਂ ਚਲਾਈਆਂ। ਗੁਰੂ ਸਾਹਿਬ ਦੀ ਕਿਰਪਾ ਨਾਲ ਬਾਰ੍ਹਵੇਂ ਗੱਦੀ ਨਸ਼ੀਨ ਬਾਬਾ ਅਵਤਾਰ ਸਿੰਘ ਸਾਹਿਬ ਜੀ ਜਿਹੜੇ ਹੁਣ ਸਾਰੇ ਡੇਰਿਆਂ ਦੇ, ਸਾਰੇ ਕਾਰੋਬਾਰਾਂ ਦੇ, ਸਾਰਾ ਜੋੜ ਮੇਲਿਆਂ ਦੀ ਸੇਵਾ ਸੰਭਾਲ ਮਹਾਂਪੁਰਖ, ਇਹ ਵੀ ਉਹੋ ਰੂਪ ਨੇ। ਬੜਾ ਇਹਨਾਂ ਦਾ ਕਠਿਨ ਸੁਭਾਅ, ਕਠਿਨ ਸੇਵਾ। ਮੈਂ ਤੇ ਇਹਨਾਂ ਦੇ ਨਾਲ ਰਿਹਾ ਵਾਂ ਬਾਈ ਤੇਈ ਸਾਲ। ਮੈਂ ਤੇ ਇਹ ਵੇਖਿਆ ਇਹਨਾਂ ਦਾ ਵੀ ਐਡਾ ਵੱਡਾ ਕੋਈ ਜਥੇਦਾਰ ਨਹੀਂ ਵੇਖਿਆ ਜਿੱਡੀ ਵੱਡੀ ਇਹਨਾਂ ਦੀ ਕਰੜੀ ਵਾਹੀ ਇਹਨਾਂ ਆਪਦੇ ਸਰੀਰ ਤੇ ਝੱਲੀ ਬਾਬਾ ਜੀ ਨੇ। ਸੱਚਖੰਡ ਵਾਸੀ ਬਾਬਾ ਦਇਆ ਸਿੰਘ ਸਾਹਿਬ ਜੀ, ਇਹ ਸੰਪਰਦਾਵਾ ਜਿੱਥੇ ਹੁਣ ਤੁਸੀਂ ਬੈਠੇ ਜੋ, ਇਹ ਸੰਪਰਦਾਵਾ ਦਰ ਮਾਤਾ ਭਾਗ ਕੌਰ ਸਾਹਿਬ, ਮਿਸ਼ਨ ਸ਼ਹੀਦ ਬਾਬਾ ਸੁੱਖਾ ਸਿੰਘ ਮਾੜੀ ਕੰਬੋਕੇ, ਸੱਚਖੰਡ ਵਾਸੀ ਬਾਬਾ ਕਾਲ ਜੀ ਨਾਈ ਸਿੱਖ ਸਨ, ਪਰ ਬਹੁਤ ਕਰਾਮਾਤਾਂ ਵਾਲੇ ਸੀ। ਉਹਨਾਂ ਨੇ ਕਹਿ ਕੇ ਦਲ ਪੰਥੇ ਚਲਵਾਇਆ। ਮਾਤਾ ਭਾਗੋ ਸਾਹਿਬ ਜੀ ਦਾ, ਬਾਬਾ ਸੁੱਖਾ ਸਿੰਘ ਸਾਹਿਬ ਜੀ ਦਾ, ਬਾਬਾ ਸੱਚਖੰਡ ਵਾਸੀ ਬਾਬਾ ਸ਼ਹੀਦ ਜੀ ਜਿਹੜੇ ਉਹ ਦਲ ਪੰਥ ਚਲਾ ਕੇ ਗਏ ਆ। ਸੇਵਾਦਾਰ ਬਾਬਾ ਚਤਰ ਸਿੰਘ ਤੁਹਾਡਾ ਸੇਵਾਦਾਰ ਝਾੜੂ ਬਰਦਾਰ ਸਾਰੀਆਂ ਸੰਗਤਾਂ ਦਾ, ਦਲਾਂ ਪੰਥਾਂ ਦਾ, ਦੇਸਾਂ ਵਿਦੇਸਾਂ ਬੈਠੀਆਂ ਸੰਗਤਾਂ ਦਾ ਝਾੜੂ ਬਰਦਾਰ। ਇਹ ਜਨਮ ਸਥਾਨ ਦੀ ਸੇਵਾ ਜਿਹੜੀ ਹੈ, ਧੰਨ ਬਾਬਾ ਸੁੱਖਾ ਸਿੰਘ ਸਾਹਿਬ ਜੀ ਨੇ ਮੱਸੇ ਰੰਗ ਦਾ ਸਿਰ ਵੱਢਿਆ। ਉਹਨਾਂ ਦੇ ਦਲ ਪੰਥ ਕੋ ਦਲ ਮਾਤਾ ਭਾਗ ਕੌਰ ਸਾਹਿਬ ਕੋਲੇ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਗੁਰਦੁਆਰਾ ਢਾਬਸਰ ਹੈੱਡਕੁਆਟਰ ਹੈ ਦਲ ਪੰਥ ਦਾ, ਤੇ ਸਾਰੀਆਂ ਸੰਪਰਦਾਵਾਂ ਮਹਾਰਾਜ ਕਿਰਪਾ ਦਲ ਪੰਥ ਤੇ ਪਹੁੰਚੇ ਆ। ਆ ਜੋੜ ਮੇਲਾ ਧੰਨ ਬਾਬਾ ਬਿਧੀ ਚੰਦ ਸਾਹਿਬ ਦੀ ਬਰਸੀ ਦਾ ਸਮਾਪਤੀ ਹੋਣ ਜਾ ਰਹੀ ਆ। ਵੱਡਿਆਂ ਮੱਲਾਂ ਦੇ ਅਖਾੜੇ ਲੱਗੇ ਆ, ਗੁਰੂ ਅੰਗਦ ਸਾਹਿਬ ਜੀ ਨੇ ਮਰਜ਼ਾਦ ਚਲਾਈਆਂ, ਮੱਲਾਂ ਦੇ ਅਖਾੜੇ ਲੱਗੇ ਆ, ਮਹਾਂਪੁਰਖ ਹਾਜ਼ਰੀਆਂ ਭਰ ਰਹੇ ਆ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੋੜ ਮੇਲਾ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਵੇ, ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ ਬਾਬਾ ਬਿਧੀ ਚੰਦ ਸਾਹਿਬ ਨੂੰ ਗਾਵੇ।
ਕਾ ਖਾਲਸਾ।
ਜਾਂ ਪੁੱਛੋ।
ਸਵਾਲ ਕਰਦਾ ਬਾਬਾ ਜੀ ਨੂੰ।
ਹਾਂ ਹਾਂ ਹਾਂ, ਬੋਲੋ ਬੋਲੋ।
ਸੋਨਿਆ।
ਲਓ ਜੀ, ਸਾਡੇ ਜਥੇਦਾਰ ਬਾਬਾ ਚਤਰ ਸਿੰਘ ਜੀ ਅੱਜ ਇਹਨਾਂ ਕੋ ਜੋ ਸੁਰ ਸਿੰਘ ਆਏ ਨੇ, ਉਹਨਾਂ ਦਾ ਮਾਨ ਸਨਮਾਨ ਕਰਦੇ ਉਹਨਾਂ ਸਰੋਪੇ ਨਾਲ ਨਵਾਜਿਆ ਗਿਆ। ਤੇ ਜਿਹੜੇ ਢਾਸਰ ਵਾਲੇ ਆ ਤੇ ਸਾਡੇ ਨਾਲ ਖਿਆਲੇ ਤੋਂ ਜਿਹੜੇ ਜਥੇਦਾਰ ਕ੍ਰਿਸ਼ਨ ਦਸ਼ਮੇਸ਼ ਤਰਨਾ ਦਲ ਦੇ ਵੀ ਪਹੁੰਚ ਗਏ ਮੁਖੀ ਜੀ ਬਾਬਾ ਜੀ, ਉਹ ਅਸੀਂ ਨਾਲ ਗੱਲ ਕਰਾਂਗੇ ਕਿ ਮਹਾਰਾਜ ਜੀ, ਅੱਜ ਦੇ ਸ਼ੁਭ ਦਿਹਾੜੇ 'ਚ ਕੀ ਕਹਿਣਾ ਚਾਹੁੰਦੇ ਜੀ? ਬਾਬੇ ਬਿਧੀ ਚੰਦ ਦਾ ਮਿਸ਼ਨ ਚੱਲਣ ਦੀ ਬਾਰ੍ਹਵੇਂ ਸੰਪਰਦਾਇ, ਉਹਨਾਂ ਬਾਰੇ ਅੱਜ ਤੁਸੀਂ ਇੱਥੇ ਮਾਨ ਸਨਮਾਨ ਦਿੱਤਾ, ਬਾਬਾ ਜੀ ਨੇ, ਚਤਰ ਸਿੰਘ ਜੀ ਨੇ ਤੁਹਾਨੂੰ ਨਵਾਜਿਆ, ਤੇ ਅੱਜ ਦਾ ਕੀ ਕਹਿਣਾ ਚਾਹੁੰਦੇ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਅਤੀ ਸਤਿਕਾਰਯੋਗ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਜਾਨਸ਼ੀਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਦੇ ਨਾਲ ਬਾਬਾ ਬਿਧੀ ਚੰਦ ਜੀ ਦੇ ਸਮਾਗਮਾਂ ਨੂੰ ਮੁੱਖ ਰੱਖ ਕੇ ਇਹ ਜੋ ਅੱਜ ਦੇ ਸਮਾਗਮ ਚੱਲ ਰਹੇ ਹਨ, ਸਾਡੇ ਨਾਲ ਸਤਿਕਾਰਯੋਗ ਬਾਬਾ ਰਘਬੀਰ ਸਿੰਘ ਜੀ ਜਥੇਦਾਰ ਖਿਆਲੇ ਵਾਲੇ, ਉਹ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਨੇ ਸੰਗਤਾਂ ਨੂੰ ਨਾਲ ਲੈ ਕੇ। ਔਰ ਸੰਤ ਬਾਬਾ ਅਵਤਾਰ ਸਿੰਘ ਜੀ ਕੀਰਤਨੀ ਜਥਾ ਅੰਮ੍ਰਿਤਸਰ ਵੱਲੋਂ ਦਾਸ ਸਤਨਾਮ ਸਿੰਘ ਰਾਗੀ ਸਿੰਘ, ਉਹ ਆਪਾਂ ਸਾਰੇ ਹੀ ਗੁਰੂ ਘਰ ਦੀਆਂ ਸੰਗਤਾਂ ਦੇ ਨਾਲ ਰਲ ਮਿਲ ਕਰਕੇ ਇਸ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਸਮਾਗਮਾਂ ਦੇ ਵਿੱਚ ਹਾਜ਼ਰੀਆਂ ਸੰਗਤਾਂ ਦਾ ਜੋਹ ਜਲਾਲ ਬਹੁਤ ਜ਼ਿਆਦਾ ਹੈ। ਜਿੱਥੇ ਬਾਬਾ ਜੀ ਨਾਮ ਜੀ ਦੇ ਨਾਲ, ਨਾਮ ਦੇ ਨਾਲ, ਬਾਣੀ ਦੇ ਨਾਲ ਜੋੜਦੇ ਨੇ, ਉੱਥੇ ਅਸੀਂ ਹੁਣ ਦਰਸ਼ਨ ਕਰਨ ਜਾ ਰਹੇ ਹਾਂ। ਘੋੜ ਦੌੜ ਦੇ ਵਿੱਚ ਸਿੰਘਾਂ ਨੂੰ ਬੜਾ ਨਿਵਾਜਦੇ ਨੇ। ਮਹਾਂਪੁਰਖਾਂ ਵੱਲੋਂ ਵੀ, ਤਰਨਾ ਦਲ ਖਿਆਲੇ ਵਾਲੇ ਬਾਬਾ ਰਘਬੀਰ ਸਿੰਘ ਜੀ, ਉਹਨਾਂ ਵੱਲੋਂ ਵੀ ਸਿੰਘ ਘੋੜਸਵਾਰ ਹੋ ਕੇ ਮਹੱਲੇ ਦੇ ਵਿੱਚ ਹਾਜ਼ਰੀਆਂ ਲਗਾ ਰਹੇ ਹਨ। ਔਰ ਵੱਖ-ਵੱਖ ਸੰਪਰਦਾਵਾਂ ਜਿਹੜੇ ਵੱਖ-ਵੱਖ ਦਲ ਨੇ, ਉਹ ਸਾਰੇ ਹੀ ਸੰਤ ਬਾਬਾ ਅਵਤਾਰ ਸਿੰਘ ਜੀ ਜਥੇਦਾਰ ਸੁਰ ਸਿੰਘ ਵਾਲੇ ਸਾਰਿਆਂ ਨੂੰ ਬੜੇ ਪਿਆਰ ਦੇ ਨਾਲ ਨਿਵਾਜਦੇ ਨੇ, ਸਾਰਿਆਂ ਨੂੰ ਗਲਵੱਕੜੀ ਦੇ ਵਿੱਚ ਲੈ ਕੇ ਬੜਾ ਹੀ ਪਿਆਰ ਦਿੰਦੇ ਨੇ। ਸੋ ਮੇਰੀ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਵੱਧ ਚੜ੍ਹ ਕੇ ਗੁਰੂ ਘਰ ਦੇ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਇੱਕ ਤੁਹਾਡਾ ਬਚਨ ਕਰ ਰਹੇ ਆ ਕਿ ਸਾਡੇ ਧੰਨ ਧੰਨ ਦਸਵੇਂ ਪਾਤਸ਼ਾਹ ਜੀ ਨੇ ਸਾਨੂੰ ਉਹ ਸਰੂਪ ਦਿੱਤਾ, ਉਹ ਨਵਾਜਾ ਇੱਕ ਕਿ ਇੱਕ ਚੁਣਿਓ ਸੇ ਬਾਤ ਚਲੋ ਤਭੀ ਗੁਰੂ ਗੋਬਿੰਦ ਸਿੰਘ ਜੀ ਨਾਨਕ ਕਹਾਂ ਤੇ ਗਰੀਬ ਗੁਰਬਤ ਦੀ ਰੱਖਿਆ ਕਰਦੇ ਆ। ਸਿੱਖ ਕੌਮ ਨੇ ਹਰ ਤਰ੍ਹਾਂ ਕੁਰਬਾਨੀ ਦਿੱਤੀ, ਹਰ ਤਰ੍ਹਾਂ ਕਿਤੇ ਵੀ ਆਫਤ ਆਉਂਦੀ ਆ, ਚਾਹੇ ਪਾਣੀ ਦੀ ਆ, ਭੂਚਾਲ ਦੀ ਆ, ਕਿਤੇ ਆ, ਤੇ ਇਹ ਜਿਹੜੀ ਆ ਗੁਰੂ ਸਾਹਿਬ ਦੀ ਵਡਿਆਈ ਆ, ਇਹਦੇ ਬਾਰੇ ਕੀ?
ਇਹ ਦੇਖੋ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਨੇ, ਜਿਨ੍ਹਾਂ ਨੇ ਆਪਣੀ ਕੌਮ ਨੂੰ ਤੇ ਨਿਵਾਜਣਾ ਹੀ ਨਿਵਾਜਣਾ ਵਾ, ਉੱਥੇ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੰਜੂ ਵਾਸਤੇ, ਤਿਲਕ ਵਾਸਤੇ, ਚੋਟੀ ਵਾਸਤੇ, ਬੋਦੀ ਵਾਸਤੇ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ। ਇਹ ਸਿੱਖ ਧਰਮ ਦੀ ਵਡਿਆਈ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਐਸਾ ਸਿਧਾਂਤ ਹੈ ਕਿ ਸਭੇ ਸਾਂਝੀਵਾਲ ਸਦਾਇਣ। ਉਹ ਸਾਰਿਆਂ ਧਰਮਾਂ ਨੂੰ ਇੱਕ ਰੱਖ ਕੇ ਚੱਲਦੇ ਨੇ। ਇੱਕ ਇਨਸਾਨੀਅਤ ਦਾ ਧਰਮ, ਜਿਹੜੀ ਇਨਸਾਨੀਅਤ ਸਾਡੇ ਅੰਦਰ ਹੁੰਦੀ ਹੈ, ਉਹਨੂੰ ਅਸੀਂ ਇਨਸਾਨੀਅਤ ਨੂੰ ਇਨਸਾਨੀਅਤ ਦੇ ਤੌਰ ਤੇ ਚੱਲਾਂਗੇ ਤੇ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਾਂਗੇ। ਔਰ ਸ੍ਰੇਸ਼ਟ ਧਰਮ, ਸਾਡੇ ਬੜੇ ਵੱਡੇ ਭਾਗ ਨੇ ਕਿ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਕੌਮ ਦਾ ਹਿੱਸਾ ਵਾਂ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪੁੱਤਰ ਵਾਂ, ਤੇ ਸਾਡਾ ਇਹੋ ਹੀ ਸਾਰੇ ਸੰਗਤਾਂ ਦੇ ਵਿੱਚ ਇਹੋ ਹੀ ਇੱਕ ਮਿਸਾਲ ਹੈ, ਇਹੋ ਹੀ ਇੱਕ ਮੈਸੇਜ ਹੈ ਕਿ ਵੱਧ ਤੋਂ ਵੱਧ ਆਪਣੇ ਦਿਲੋਂ ਗਹਿਰਾਈਆਂ ਤੋਂ ਹਰ ਕਿਸੇ ਨਾਲ ਪਿਆਰ ਕਰੋ, ਜੇ ਕਿ ਕਿਉਂਕਿ ਕਿਸੇ ਨੂੰ ਵੀ ਅਸੀਂ ਪਿਆਰ ਕਰਾਂਗੇ ਦਿਲੋਂ, ਸਾਨੂੰ ਵੀ ਓਨਾ ਹੀ ਪਿਆਰ ਮਿਲੇਗਾ।
ਚਲੋ ਇੱਕ ਬਚਨ ਛੋਟਾ ਜਿਹਾ ਜੀ ਵੀ ਪਰਮਾਤਮਾ ਨੇ ਬੜਾ ਸਾਨੂੰ ਖੁਸ਼ੀਆਂ ਦਿੱਤੀਆਂ, ਨਵਾਜਿਆ ਹਰ ਤਰ੍ਹਾਂ, ਹਰ ਕਿਤੇ ਆਪਾਂ ਗਰੀਬ ਗੁਰਬੇ ਦੀ ਗਊ ਰੱਖਿਆ ਕਰਦੇ ਆ ਰਹੇ ਹਾਂ, ਪਰ ਇੱਕ ਸਾਡੇ ਸੋਲਰ ਕਮੇਟੀ ਬਣੀ ਆ, ਉਹਨਾਂ ਕੋਲ ਇੰਨਾ ਮਤਲਬ ਸਰਮਾਇਆ ਪੰਜਾਬ ਸਰਕਾਰ ਦਾ, ਉਹ ਕਿਉਂ ਨਹੀਂ ਇੱਕ ਸਿੱਖੀ ਪ੍ਰਚਾਰ ਕਰਨ ਵਾਸਤੇ ਸਿੱਖੀ ਕਾਲਜ ਖੋਲ੍ਹਣ, ਜਿੱਥੇ ਸਿੱਖੀ ਸਰੂਪਾਂ ਵਾਸਤੇ ਫ੍ਰੀ ਉਹਨਾਂ ਨੂੰ ਸਿੱਖਿਆ ਦਿੱਤੀ ਜਾਵੇ ਸਿੱਖ ਕੌਮ ਨੂੰ, ਜਾਂ ਉਹਨਾਂ ਦੇ ਹਸਪਤਾਲ ਖੋਲ੍ਹੇ ਜਾਣ? ਕਿਉਂ ਨਹੀਂ ਖੋਲ੍ਹੇ ਜਾ ਰਹੇ ਇਹਦੇ ਬਾਰੇ?
ਦੇਖੋ, ਇਹ ਬੜੇ ਵੱਡੇ ਮੁੱਦੇ ਆ।
ਹਾਂਜੀ ਹਾਂਜੀ, ਓਕੇ, thank ਓਕੇ, ਰਹਿਣ ਰਹਿਣ ਬੰਦ।
ਆਪਾਂ ਇਸ ਟਾਈਮ ਖੁਸ਼ੀਆਂ ਲੈਣ ਆਏ ਆ ਔਰ ਮਹਾਂਪੁਰਖਾਂ ਕੋਲ ਵੀ ਥੋੜਾ ਸਮਾਂ ਹੈ ਤੇ।